ਪਹਿਲਾਂ ਬਾਰ-ਬਾਰ ਫੇਰ ਕਹਿਣਾ, ਕੋਈ ਵੀ ਬੰਦਾ ਇਨਵੋਲਵ ਨਾ ਹੋਵੇ। ਪਹਿਲਾਂ ਪ੍ਰੇਮ ਕੁੱਟਣਾ ਸੀ, ਫਿਰ ਉਹਦਾ ਭਾਈ ਇਨਵੋਲਵ ਹੋਇਆ, ਉਹ ਕੁੱਟਣਾ, ਹੁਣ ਉਹਦਾ ਸਾਲਾ ਇਨਵੋਲਵ ਹੋਇਆ, ਉਹ ਕੁੱਟਣਾ, ਇੱਕ ਦੋ ਇਹਦੇ ਦੋਸਤ ਨੇ, ਉਹ ਕੁੱਟਣੇ ਆ। ਜਿਹੜਾ ਬੰਦਾ ਇਨਵੋਲਵ ਹੋਈ ਜਾਊ, ਅਸੀਂ ਫੈਂਟੀ ਤੁਰੇ ਜਾਣੇ ਆ। ਬਸ ਆਪਣਾ ਬਚਾਓ ਰੱਖੋ।
ਬੀਤੇ ਦਿਨ ਹੀ ਸਿੰਗਰ ਮਨਪ੍ਰੀਤ ਮੰਨੇ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਕੁਝ ਕੁ ਸਟੋਰੀਆਂ ਸਾਂਝੀਆਂ ਕਰੀਆਂ, ਜਿਸ ਦੇ ਵਿੱਚ ਮਨਪ੍ਰੀਤ ਮੰਨੇ ਨੇ ਦੱਸਿਆ ਕਿ Prem Dhillon ਤੇ ਉਸਦੇ ਭਰਾ ਨੇ ਤੇ ਉਸਦੀ ਸਾਰੀ ਟੀਮ ਨੇ ਇੱਕ ਕੁੜੀ ਤੋਂ 96 ਲੱਖ ਰੁਪਈਆ ਖਾਧਾ ਗਾ। ਉਸ ਕੁੜੀ ਨੇ ਆ ਕੇ ਮਨਪ੍ਰੀਤ ਮੰਨੇ ਨਾਲ ਇਹ ਸਾਰੀ ਗੱਲ ਸਾਂਝੀ ਕਰੀ ਤੇ ਉਸ ਤੋਂ ਬਾਅਦ ਮਨਪ੍ਰੀਤ ਮੰਨੇ ਨੇ ਵੀ ਕੁਝ ਕੁ ਸਟੋਰੀਆਂ ਸਾਂਝੀਆਂ ਕੀਤੀਆਂ ਸੀ। ਤੇ ਉੱਥੇ ਹੁਣ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣੇ-ਹੁਣੇ ਮਨਪ੍ਰੀਤ ਮੰਨੇ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਕੁਝ ਕੁ ਹੋਰ ਸਟੋਰੀਆਂ ਸਾਂਝੀਆਂ ਕਰੀਆਂ ਨੇ, ਜਿਸ ਦੇ ਵਿੱਚ ਉਸਨੇ ਸਿੱਧਾ ਚੈਲੰਜ ਕਰ ਦਿੱਤਾ Prem Dhillon ਤੇ ਉਸਦੀ ਸਾਰੀ ਟੀਮ ਨੂੰ, ਉਸਦੇ ਭਰਾ ਨੂੰ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਕੁੱਟਣਾ ਗਾ, ਜਿੱਥੇ ਮਿਲ ਗਏ ਮੈਂ ਤੁਹਾਡੀ ਉੱਥੇ ਹੀ ਛਿੱਲ ਲਾਹੂੰਗਾ। ਤੁਹਾਨੂੰ ਕੀ ਲੱਗਦਾ ਕਿ ਇਹ ਗੱਲ ਸੱਚ ਹੋ ਸਕਦੀ ਕਿ Prem Dhillon ਨੇ ਪੈਸੇ ਖਾਧੇ ਹੋਣੇ, ਕਿ ਇਹ ਸਿਰਫ ਫੇਮ ਲੈਣ ਦਾ ਮਾਰਾ ਹੀ ਮਨਪ੍ਰੀਤ ਮੰਨਾ ਇੱਦਾਂ ਕੰਟਰੋਵਰਸੀ ਕ੍ਰੀਏਟ ਕਰਦਾ ਪਿਆ ਗਾ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰੋ, ਕਿਉਂਕਿ ਬਹੁਤ ਸਾਰੇ ਲੋਕ ਇਹੀ ਕਹਿੰਦੇ ਪਏ ਨੇ ਕਿ ਇਸ ਦੇ ਗਾਣੇ ਗੁਣੇ ਤਾਂ ਹੁਣ ਕੋਈ ਚੱਲਦਾ ਨਹੀਂ ਹੈਗਾ, ਇੱਕ ਦੋ ਗਾਣੇ ਹਿੱਟ ਹੋਏ ਸੀ, ਇਹ ਹੁਣ ਸਿਰਫ ਕੰਟਰੋਵਰਸੀ ਭਾਲਦਾ ਜਾਂ ਇੱਕ ਫੇਮ ਭਾਲਦਾ ਗਾ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।